20,000 ਆਮਦਨ ਦੋ ਸੂਇਆਂ ਦੀ ਇੱਕ ਬੱਕਰੀ ਦਿੰਦੀ ਆ। ਘੱਟ ਤੋਂ ਘੱਟ 10,000 ਆ ਬਈ।
ਠੀਕ ਹੈ।
ਕਈ ਹੁਣ ਇਹੋ ਜਿਹੀ ਕੁਆਲਿਟੀ ਵੀ ਹੈਗੀ ਆ, ਜਿਵੇਂ ਆ ਘੋਨੀਆਂ ਪੱਠਾਂ ਫਿਰਦੀਆਂ, ਇਹ ਮੰਨ ਲਓ ਅੱਜ 4-4 5-5 ਮਹੀਨਿਆਂ ਦੀਆਂ, ਇਹ 15-15 ਹਜ਼ਾਰ ਦੀਆਂ ਵੀ ਨਹੀਂ ਖੜਦੀਆਂ।
ਹੂੰ। ਹੂੰ।
ਵੀ ਆਪਾਂ ਤਾਂ ਘੱਟ ਤੋਂ ਘੱਟ ਲਾਇਆ ਵੀ ਜਿਹੜਾ ਜਮਾਂ ਡਾਊਨ ਰੇਟ ਆ ਯਾਰ ਹਨਾ, 4-5 ਹਜ਼ਾਰ।
ਠੀਕ ਹੈ। ਹੂੰ।
ਤੇ ਜੇ ਜ਼ਿਆਦਾ ਚੰਗੀ ਬਰੀਡ ਆਪਣੇ ਕੋਲੇ ਤਾਂ ਬਈ ਜੰਮਦੇ ਬੱਚੇ 15-15 20-20 ਹਜ਼ਾਰ ਦੇ ਵਿਕਦੇ ਆ। ਜਦੋਂ ਮੇਰੀ ਮੈਰਿਜ ਹੋਈ 2018 ਦੇ ਵਿੱਚ, ਤਾਂ ਉਦੋਂ ਅਸੀਂ ਦੋਨਾਂ ਜੀਆਂ ਨੇ ਮਿਲ ਕੇ ਰਲ ਕੇ ਵੀ ਸੋਚਿਆ ਵੀ ਆਪਾਂ ਇੱਕ ਬੱਕਰੀ ਲੈ ਕੇ ਆਈਏ।
ਹੂੰ। ਹੂੰ।
ਤਾਂ ਪਹਿਲਾਂ ਬੱਕਰੀ ਜਿਹੜੀ ਪੱਠ ਲੈ ਕੇ ਆਇਆ ਸੀਗਾ ਮੈਂ ਤੁੰਗ ਵਾਲੀ ਮੰਡੀ ਤੋਂ, ਛੋਟੀ ਜਿਹੀ ਪੱਠ ਲਿਆਂਦੀ ਸੀ 2700 ਰੁਪਏ ਦੀ ਬੀਟਲ ਪੱਠ।
ਠੀਕ ਹੈ।
ਉਹਨੂੰ ਤਿਆਰ ਕੀਤਾ ਵਧੀਆ, ਚਲੋ ਸੂਈ, ਬੱਚੇ ਆਏ ਉਹਦੇ ਦੋ, ਫਿਰ ਉਹ ਵੇਚਤੀ ਸੀਗੀ।
ਹੂੰ।
ਉਦੋਂ ਬਾਅਦ ਆਪਣੇ ਮੇਰੀ ਵਾਈਫ ਆ ਰਮਨਦੀਪ ਕੌਰ, ਉਹ ਆਪਦੇ ਪੇਕਿਆਂ ਤੋਂ ਇੱਕ ਬੱਕਰੀ ਲੈ ਕੇ ਆਈ, ਉਹ ਵੀ ਅਸੀਂ ਸਵਾਈ, ਉਹ ਵੀ ਵੇਚਤੀ, ਵਧੀਆ ਪੈਸੇ ਦੇ ਕੇ ਗਈ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਭਲਾਈਆਣੇ ਦੇ ਵਿੱਚ ਬਾਈ ਜਗਮੀਤ ਬਰਾੜ ਦੇ ਬੱਕਰੀ ਫਾਰਮ ਦੇ ਉੱਤੇ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਆ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਆਉਣ ਦੇ ਲਈ।
ਧੰਨਵਾਦ ਜੀ।
ਹਾਂਜੀ
ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਆਪਦੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸਣਾ ਹੈ ਵੀ ਜਿਹੜਾ ਬੱਕਰੀ ਫਾਰਮ ਆ ਨਾ ਉਹ ਕਿਵੇਂ ਸ਼ੁਰੂ ਕਰੀਦਾ, ਕਿੰਨਾ ਕੁ ਇਹਦੇ ਵਿੱਚ ਖਰਚਾ ਆ ਜਾਂਦਾ, ਤੇ ਜਿਵੇਂ ਆਪਾਂ ਬੱਕਰੀਆਂ ਦੀ ਜਿਹੜੀ ਨਸਲ ਆ ਉਹਨੂੰ ਕਿਵੇਂ ਚੂਜ਼ ਕਰਨਾ, ਸਿਲੈਕਟ ਕਿਵੇਂ ਕਰਨਾ ਵੀ ਕਿਹੜੀਆਂ ਬੱਕਰੀਆਂ ਰੱਖਣੀਆਂ।
ਹਾਂਜੀ,
ਤੇ ਬਾਈ ਜੀ ਸਭ ਤੋਂ ਪਹਿਲਾਂ ਐਂ ਦੱਸੋ ਵੀ ਇਹ ਕੰਮ ਦੇ ਵਿੱਚ ਆਉਣ ਦਾ ਆਪਣਾ ਪਰਪਸ ਕੀ ਸੀਗਾ, ਵੀ ਇਹ ਕੰਮ ਆਪਾਂ ਕਿਉਂ ਚੁਣਿਆ, ਵੀ ਕੰਮ ਤਾਂ ਹੋਰ ਵੀ ਬਹੁਤ ਹੁੰਦੇ ਆ ਨਾ, ਵੀ ਨਾਲ ਨਾਲ ਸਹਾਇਕ ਕਿੱਤੇ ਆ ਜਿਹੜੇ, ਤੇ ਬੱਕਰੀਆਂ ਵਾਲਾ ਕੰਮ ਹੀ ਆਪਾਂ ਕਿਉਂ ਸਿਲੈਕਟ ਕਰਿਆ?
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ, ਆਪਾਂ ਜ਼ਿਮੀਂਦਾਰ ਪਰਿਵਾਰ ਚੋਂ ਹਨਾ, ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਆ, ਤੇ ਆਪਾਂ ਖੇਤੀ ਦੇ ਨਾਲ ਜੁੜੇ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੋ।
ਹਾਂਜੀ। ਠੀਕ ਹੈ ਜੀ। ਹੂੰ।
ਖੇਤੀ ਦੇ ਨਾਲ ਜਿਹੜਾ ਵੀ ਬੰਦਾ ਜੁੜਿਆ ਬਈ, ਉਹਦੇ ਘਰੇ ਪਸ਼ੂ ਤਾਂ ਹੋਣਾ ਆਮ ਗੱਲ ਹੀ ਆ। ਤੇ ਆਪਣੇ ਮਾਲਵੇ ਦੇ ਵਿੱਚ ਬੱਕਰੀ ਵੀ ਪਹਿਲਾਂ ਹਰ ਘਰੇ ਹੁੰਦੀ ਸੀਗੀ ਹਨਾ, ਬੱਕਰੀ, ਕੁੱਕੜ, ਕਬੂਤਰ, ਇਹ ਚੀਜ਼ਾਂ ਆਮ ਹੀ ਹੁੰਦੀਆਂ ਆਪਣੇ ਘਰਾਂ ਦੇ ਵਿੱਚ।
ਹਾਂਜੀ। ਹੂੰ।
ਤਾਂ ਆਪਣੇ ਵੀ ਘਰੇ ਇੱਕ ਦੋ ਬੱਕਰੀਆਂ ਹੁੰਦੀਆਂ ਹੀ ਸੀਗੀਆਂ ਹਨਾ। ਤੇ ਜਦੋਂ ਮੰਨ ਲਓ ਆਪਾਂ ਵੱਡੇ ਹੋਏ, ਨੌਜਵਾਨ ਹੋਏ ਹਨਾ, ਤਾਂ ਆਪਾਂ ਨੂੰ ਵੀ ਸ਼ੌਂਕ ਪਿਆ ਵੀ ਆਪਾਂ ਬੱਕਰੀਆਂ ਰੱਖੀਏ।
ਠੀਕ ਹੈ। ਹੂੰ।
ਦੇਖਿਆ ਲੋਕਾਂ ਨੂੰ, ਸਾਡੇ ਏਰੀਏ ਦੇ ਵਿੱਚ ਬਰਬਰੀ ਬੱਕਰੀਆਂ ਦਾ ਕਾਫੀ ਕਰੇਜ਼ ਸੀਗਾ।
ਠੀਕ ਹੈ।
ਤੇ ਇੱਕ ਮੇਰਾ ਬਈ ਜਿਹੜਾ ਪ੍ਰੋਫੈਸ਼ਨ ਸੀਗਾ ਚੈਨਲ ਦਾ, ਯੰਗ ਫਾਰਮਰ ਚੈਨਲ ਆਪਣਾ, ਵੀ ਆਪਣਾ ਬੱਕਰੀਆਂ 'ਚ ਉਸ ਕਰਕੇ ਵੀ ਇੰਟਰਸਟ ਸੀਗਾ, ਮੰਡੀਆਂ ਤੇ ਜਾਂਦੇ, ਵੀਡੀਓ ਬਣਾਉਂਦੇ ਹਨਾ।
ਹੂੰ। ਠੀਕ ਹੈ। ਵੀ ਜਾਂਦੇ ਹੁੰਦੇ ਸੀ ਵੀਡੀਓ ਵਾਲੀ ਬਣਾਉਣ ਹਨਾ।
ਹਾਂ ਹਾਂ। ਫਿਰ ਬਈ ਜਦੋਂ ਮੇਰੀ ਮੈਰਿਜ ਹੋਈ 2018 ਦੇ ਵਿੱਚ, ਤਾਂ ਉਦੋਂ ਅਸੀਂ ਦੋਨਾਂ ਜੀਆਂ ਨੇ ਮਿਲ ਕੇ ਰਲ ਕੇ ਵੀ ਸੋਚਿਆ ਵੀ ਆਪਾਂ ਇੱਕ ਬੱਕਰੀ ਲੈ ਕੇ ਆਈਏ।
ਹੂੰ। ਹੂੰ।
ਤਾਂ ਪਹਿਲਾਂ ਬੱਕਰੀ ਜਿਹੜੀ ਪੱਠ ਲੈ ਕੇ ਆਇਆ ਸੀਗਾ ਮੈਂ ਤੁੰਗ ਵਾਲੀ ਮੰਡੀ ਤੋਂ, ਛੋਟੀ ਜਿਹੀ ਪੱਠ ਲਿਆਂਦੀ ਸੀ 2700 ਰੁਪਏ ਦੀ ਬੀਟਲ ਪੱਠ।
ਠੀਕ ਹੈ।
ਉਹਨੂੰ ਤਿਆਰ ਕੀਤਾ ਵਧੀਆ, ਚਲੋ ਸੂਈ, ਬੱਚੇ ਆਏ ਉਹਦੇ ਦੋ, ਫਿਰ ਉਹ ਵੇਚਤੀ ਸੀਗੀ।
ਹੂੰ।
ਉਦੋਂ ਬਾਅਦ ਆਪਣੇ ਮੇਰੀ ਵਾਈਫ ਰਮਨਦੀਪ ਕੌਰ, ਉਹ ਆਪਦੇ ਪੇਕਿਆਂ ਤੋਂ ਇੱਕ ਬੱਕਰੀ ਲੈ ਕੇ ਆਈ, ਉਹ ਵੀ ਅਸੀਂ ਸਵਾਈ, ਉਹ ਵੀ ਵੇਚਤੀ, ਵਧੀਆ ਪੈਸੇ ਦੇ ਕੇ ਗਈ।
ਠੀਕ ਹੈ। ਹੂੰ।
ਫੇਰ ਬਾਈ ਮੈਂ ਬਰਬਰੀ ਬੱਕਰੀਆਂ ਰੱਖਣ ਲੱਗ ਗਿਆ।
ਠੀਕ ਹੈ।
ਫਿਰ ਅਸੀਂ ਲੋਹਾਮ ਪਿੰਡ ਆ, ਉੱਥੇ ਮੁੰਡਾ ਨਿੱਕਾ, ਉਹਦੇ ਤੋਂ ਮੈਂ 3 ਬੱਚੇ ਲੈ ਕੇ ਆਇਆ ਸੀਗਾ ਬਰਬਰੀ ਬੱਕਰੀਆਂ ਦੇ।
ਠੀਕ ਹੈ। ਹੂੰ।
ਉਹ ਬੱਚੇ ਆਪਾਂ ਤਿਆਰ ਕੀਤੇ ਵਧੀਆ ਹਨਾ। ਫਿਰ ਹੌਲੀ ਹੌਲੀ ਚੱਲ ਸੋ ਚੱਲ ਬਈ ਵੱਧਦਾ ਗਿਆ ਕੰਮ, ਬੱਕਰੀਆਂ ਲਈ ਆਉਂਦੇ ਸੀ, ਵਿਕ ਜਾਂਦੀਆਂ ਸੀ, ਘਰੇ ਰੱਖਣ ਲੱਗ ਗਏ, ਕਦੇ 2 3 4 ਨਗ ਐਂ ਵਧੀ ਜਾਂਦੇ, ਤੇ ਉਹਦੇ ਨਾਲ ਸਫ਼ਰ ਇਹ ਸ਼ੁਰੂ ਹੋ ਗਿਆ।
ਹੂੰ।
ਬਰਬਰੀ ਬੱਕਰੀਆਂ 'ਚ ਆਪਣੀ ਪਛਾਣ ਬਣ ਗਈ।
ਠੀਕ ਹੈ।
ਬਹੁਤ ਭਰਾਵਾਂ ਨੂੰ ਬੱਕਰੀਆਂ ਦਿੱਤੀਆਂ ਵੀ ਆ ਬਈ, ਸਾਰੇ ਪੰਜਾਬ ਦੇ ਵਿੱਚ ਹੀ, ਰਾਜਸਥਾਨ ਦੇ ਵਿੱਚ ਵੀ ਕਈ ਭਰਾ ਲੈ ਕੇ ਗਏ ਆ।
ਹੂੰ।
ਤੇ ਅੱਜ ਜਿਹੜੇ ਕਾਮਯਾਬ ਆ ਹਨਾ ਵਧੀਆ, ਕੋਈ ਪੱਠ ਲੈ ਗਿਆ, ਕੋਈ ਬੱਕਰੀ ਲੈ ਗਿਆ, ਜਾਂ ਆਪਣੇ ਬਰੀਡਰ ਆਪਾਂ ਸ਼ੁਰੂ ਤੋਂ ਹੀ ਰੱਖਦੇ ਆ ਇੱਕ ਦੋ, ਇਹਨਾਂ ਬਰੀਡਰਾਂ ਤੋਂ ਬੱਕਰੀਆਂ ਕ੍ਰੋਸ ਕਰਾਈਆਂ, ਆਪਣੇ ਪਿੰਡਾਂ 'ਚ ਬਹੁਤ ਬੱਚੇ ਆਏ ਆ।
ਠੀਕ ਹੈ। ਹੂੰ ਹੂੰ।
ਤੇ ਇੱਕ ਸਾਡੇ ਏਰੀਏ 'ਚ ਪਹਿਲਾਂ ਬਈ ਬੱਕਰਾ ਨਹੀਂ ਹੁੰਦਾ ਸੀ ਬਰੀਡਰ ਕੋਈ ਬਰਬਰਾ।
ਠੀਕ ਹੈ। ਬਰਬਰੀ ਦਾ।
ਹਾਂ, ਤੇ ਮੇਰਾ ਬਾਈ ਗੁਰਜੀਤ ਹੋਰਾਂ ਨਾਲ, ਬਾਈ ਰਾਜਵੀਰ ਹੋਰਾਂ ਨਾਲ ਸ਼ੁਰੂ ਤੋਂ ਹੀ ਹੈਗਾ ਸੀ, ਇਕੱਠੇ ਹੀ ਰਹਿੰਦੇ ਆ ਅਸੀਂ।
ਉਹ ਠੀਕ ਹੈ। ਹੂੰ।
ਐਂ ਗੱਲਾਂ ਕਰਦੇ ਹੁੰਦੇ ਸੀ ਵੀ ਯਾਰ ਬਰੀਡਰ ਵਧੀਆ ਲਿਆ ਅੱਗੇ ਬਰਬਰੀ ਦਾ।
ਹੂੰ।
ਫਿਰ ਮੈਂ ਤੇ ਬਾਈ ਗੁਰਜੀਤ ਨੇ ਬਰੀਡਰ ਲਿਆ ਸੀਗਾ, ਘੋਨਾ ਮੇਰੇ ਕੋਲੇ ਹੁੰਦਾ ਜੀ ਮੱਲਣ ਪਿੰਡ ਤੋਂ।
ਠੀਕ ਹੈ।
ਉਹ ਬੱਕਰੇ ਨੂੰ ਤਿਆਰ ਕੀਤਾ, ਉਹਦੀ ਬਰੀਡਿੰਗ ਦਿੱਤੀ ਬਹੁਤ, ਆਪਣੇ ਘਰੇ ਵੀ ਬਾਹਰ ਵੀ ਲੋਕ ਉਹਦੇ ਤੋਂ 60-70 ਬੱਕਰੀਆਂ ਕ੍ਰੋਸ ਹੋ ਗਈਆਂ ਸੀਗੀਆਂ।
ਹੂੰ।
ਤੇ ਉਹ ਬੱਕਰੇ ਨੇ ਬਹੁਤ ਸੋਹਣੇ ਬੱਚੇ ਪੈਦਾ ਕੀਤੇ। ਜਿਹੜਾ ਬਾਈ ਰਾਜਵੀਰ ਕੋਲੇ ਹੁਣ ਫਾਰਮ ਤੇ ਆ ਬੱਕਰਾ, ਉਹ ਵੀ ਉਸੇ ਦਾ ਹੀ ਆ।
ਠੀਕ ਹੈ।
ਤੇ ਫਿਰ ਐਂ ਵੀ ਸ਼ੌਂਕ ਹੋ ਗਿਆ ਆਪਾਂ ਨੂੰ ਬਰੀਡਿੰਗ ਦਾ, ਬੱਕਰੇ ਵਧੀਆ ਲਿਆਉਂਦੇ, ਚਿੱਟੀ ਅੱਖ ਦਾ ਵੀ ਲਿਆਂਦਾ ਬਰੀਡਰ ਹਨਾ।
ਹੂੰ।
ਤੇ ਵੀ ਚੱਲ ਭਰਾਵਾਂ ਦੀਆਂ ਬੱਕਰੀਆਂ ਕ੍ਰੋਸ ਹੋਣ ਯਾਰ, ਬੱਚੇ ਚੰਗੇ ਆਉਣਗੇ, ਨਾਲੇ ਆਪ ਦਾ ਨਾਮ ਬਣੂਗਾ।
ਹੂੰ।
ਇਸੇ ਤਰ੍ਹਾਂ ਇਹ ਸਫ਼ਰ ਚੱਲਦਾ ਰਿਹਾ ਬਈ। ਤੇ ਪਿਛਲੇ 2-3 ਸਾਲਾਂ ਤੋਂ ਆਪਾਂ ਜਿਹੜਾ ਵਪਾਰ ਵੀ ਬਹੁਤ ਕੀਤਾ ਬੱਕਰੀਆਂ ਬਰਬਰੀਆਂ ਦਾ, ਲਿਆਂਦੀਆਂ ਵੇਚੀਆਂ ਹਨਾ।
ਤੇ ਬਾਈ
ਪਰ ਹੁਣ 1 ਸਾਲ ਹੋ ਗਿਆ, ਹੁਣ ਬਹੁਤ ਘਟਾਤਾ।
ਠੀਕ ਹੈ।
ਹੁਣ ਆਪਦੀਆਂ ਜਿਹੜੀਆਂ ਪੱਠਾਂ ਅੱਗੇ ਤਿਆਰ ਹੋਈ ਜਾਂਦੀਆਂ, ਆਹ ਸੀਜ਼ਨ ਦੇ ਵਿੱਚ ਆਪਾਂ ਕੋਈ ਵੀ ਪੱਠ ਨਹੀਂ ਵੇਚੀ ਆਪਦੇ ਘਰ ਦੀ ਹਨਾ, ਸਾਰੀਆਂ ਰੱਖੀ ਜਾਂਦੇ ਆ ਤੇ ਬੱਚੇ ਬੁੱਚੇ ਅੱਗੇ ਤਿਆਰ ਕਰੀ ਜਾਂਦੇ ਆ।
ਹੂੰ।
ਹੁਣ ਆਹ ਛੋਟਾ ਜਿਹਾ ਸੈਟਅਪ ਤਿਆਰ ਕੀਤਾ ਬਈ 20 ਕੁ ਬੱਕਰੀਆਂ ਦਾ, ਤੇ ਆਪਦੀਆਂ ਘਰ ਦੀਆਂ ਪੱਠਾਂ ਹੀ ਇੱਥੇ ਰੱਖਾਂਗੇ।
ਠੀਕ ਹੈ।
ਜਿਹੜੀਆਂ ਵੱਡੀਆਂ ਬੱਕਰੀਆਂ ਹੋਣਗੀਆਂ ਉਹਨਾਂ ਨੂੰ ਕੱਢ ਦਿਆਂਗੇ।
ਹੂੰ।
ਘਰ ਦੀਆਂ ਪੱਠਾਂ ਤਿਆਰ ਕਰਕੇ ਆਪਦੀ ਜਿਹੜੀ ਘਰ ਦੀ ਬਰੀਡ ਆ ਹਨਾ, ਉਹ ਤਿਆਰ, ਹਾਂ ਆਪਦੀ ਬਰੀਡ ਤਿਆਰ ਕਰਾਂਗੇ।
ਵੀ ਆਪਦੀ ਬਰੀਡ ਤਿਆਰ ਹੋ ਜੂਗੀ। ਠੀਕ ਹੈ।
ਹਾਂਜੀ।
ਤੇ ਬਾਈ ਇਹਦੇ ਵਿੱਚ ਪਰਪਸ ਕੀ ਹੈ ਫਿਰ ਵੀ ਤੁਸੀਂ ਬੱਕਰੀਆਂ, ਜਦੋਂ ਕੋਈ ਵੀ ਬੰਦਾ ਸੋਚਦਾ ਹਨਾ, ਉਹਨੂੰ ਨਾ ਮੈਂ ਦੇਖਿਆ ਵੀ ਹਰੇਕ ਬੰਦਾ ਰਾਇ ਦਿੰਦਾ ਵੀ ਉਹ ਜਿਹੜੀਆਂ ਹੁੰਦੀਆਂ ਬੀਟਲ, ਵੀ ਉਹ ਬੱਕਰੀਆਂ ਰੱਖੋ ਤੁਸੀਂ ਹਨਾ।
ਹੂੰ। ਹਾਂਜੀ ਹਾਂਜੀ। ਹੂੰ।
ਬਰਬਰੀ ਦਾ ਵੀ ਬਹੁਤ ਲੋਕ ਕਹਿੰਦੇ ਆ, ਪਰ ਆਪਾਂ ਕਿਤੇ ਵੀ ਗੱਲ ਕਰੀਏ ਹਨਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਵੀ ਜਿਹਨੇ ਨਹੀਂ ਰੱਖੀਆਂ ਹੁੰਦੀਆਂ ਬੱਕਰੀਆਂ ਉਹ ਵੀ ਆਖੂਗਾ ਵੀ ਬੀਟਲ ਬੱਕਰੀਆਂ ਰੱਖੋ। ਆਪਾਂ ਬਰਬਰੀ ਵਾਲੇ ਪਾਸੇ ਹੀ ਕਿਉਂ ਗਏ ਆ?
ਬਰਬਰੀ ਦਾ ਬਈ ਇਸ ਤਰ੍ਹਾਂ ਹੈਗਾ, ਬੀਟਲ ਬੱਕਰੀ ਨਹੀਂ ਮਾੜੀ। ਬੀਟਲ ਬੱਕਰੀ ਪੰਜਾਬ ਦਾ ਮੰਨ ਲਓ ਇੱਕ ਤਰ੍ਹਾਂ ਨਾਲ ਸਿਉਣਾ ਕਹਿ ਸਕਦੇ ਹਾਂ ਆਪਾਂ। ਬਹੁਤ ਭਰਾ ਜਿਹੜੇ ਪੁਰਾਣੇ ਸਮੇਂ ਤੋਂ ਬੀਟਲ 'ਚ ਕੰਮ ਕਰਦੇ ਆ। ਜਿਹੜਾ ਬਰਬਰੀ ਦਾ ਕੰਮ ਆ, ਆਪਾਂ ਜਿਵੇਂ ਕਹਿ ਨਹੀਂ ਦਿੰਦੇ ਯਾਰ ਜਾਨਵਰ ਇਹ ਜਿਹਾ ਰੱਖਣਾ ਵੀ ਜਾਨ ਸੌਖੀ ਰਵੇ।
ਹੂੰ।
ਬਰਬਰੀ ਦੀ ਬਈ ਖੇਚਲ ਘੱਟ ਆ।
ਠੀਕ ਹੈ।
ਘਰੇ ਰੱਖਣ ਦੇ ਲਈ ਬਰਬਰੀ ਬਹੁਤ ਕਾਮਯਾਬ ਆ।
ਠੀਕ ਹੈ।
ਹੁਣ ਤੁਸੀਂ ਆਹ ਦੇਖ ਲਓ, ਆਪਣੇ ਕੋਲੇ 25-30 ਨਗ ਆ ਬਈ।
ਹੂੰ।
25-30 ਨਗ ਬੀਟਲ ਦੇ ਹੋਣਗੇ ਤਾਂ ਬਈ ਆਮ ਬੰਦੇ ਤੋਂ ਖਰਚਾ ਨਹੀਂ ਪੂਰਾ ਆਉਂਦਾ।
ਉਹਨੂੰ ਜਗ੍ਹਾ ਵੀ ਡਬਲ ਚਾਹੀਦੀ ਹੋਣੀ ਹੈ ਨਾ।
ਜਗ੍ਹਾ ਵੀ ਡਬਲ ਚਾਹੀਦੀ ਆ, ਫਿਰ ਆਪਾਂ ਨੂੰ ਮਾੜਾ ਮੋਟਾ ਚਰਾਨ ਤੇ ਵੀ ਲਿਆਉਣੀਆਂ ਪੈਣਗੀਆਂ, ਜਾਂ ਫਿਰ 30-40 ਰੁਪਏ ਬੱਕਰੀ ਖਾਂਦੀ ਆ ਬੀਟਲ ਡੇਲੀ ਵਧੀਆ ਖੁਰਾਕ ਤੇ।
ਠੀਕ ਆ। ਹੂੰ।
ਇਹ ਬੱਕਰੀਆਂ ਦਾ ਕੀ ਆ, ਇੱਕ ਤਾਂ ਇਹ ਰੱਖਣੀਆਂ ਸੌਖੀਆਂ, ਖਰਚਾ ਘੱਟ ਆ।
ਹੂੰ।
ਦੂਜਾ ਬਈ ਹੁਣ ਜਿਵੇਂ ਤੁਸੀਂ ਆਹ ਦੇਖ ਲਓ, ਆਹ ਪੱਠਾਂ ਫਿਰਦੀਆਂ ਇੱਥੇ, ਆਹ ਪੱਠ ਆ ਹਨਾ, ਇਹ ਬਈ ਹਜੇ ਖੀਰੀ ਆ।
ਹੂੰ। ਹੂੰ।
ਇਹ ਆਹ ਦੇਖੋ ਜਮਾਂ ਕੱਚੀ ਖੀਰੀ ਆ, 7-8 ਮਹੀਨਿਆਂ ਦੀ ਪੱਠ ਆ। ਤੇ ਇਹ ਬਈ ਕ੍ਰੋਸ ਆ, ਇਹ ਗੱਭਣ ਆ।
ਹੂੰ।
ਇਹ ਇੱਕ ਇਹਦੇ ਨਾਲ ਦੀ ਪੱਠ ਆ, ਉਹ ਸੂਣ ਵਾਲੀ ਆ।
ਹੂੰ।
ਇਹ ਖੀਰੀਆਂ ਹੀ ਸੂ ਪੈਂਦੀਆਂ ਬਈ ਜੇ ਚੰਗੀ ਸੰਭਾਲ ਕਰਦੇ ਆ ਨਾ ਆਪਾਂ।
ਵੀ 7-8 ਮਹੀਨਿਆਂ ਦੀ ਗੱਭਣ ਹੋ ਜਾਂਦੀ ਇਹ।
ਜਿਵੇਂ ਆਹ ਪੱਠ ਆ ਹੁਣ ਆਹ ਦੇਖੋ, ਇਹ ਐਂ ਚੱਕ ਲਓ ਭਾਵੇਂ ਕੋਈ, ਐ ਬਾਹਲੀ ਵੱਡੀ ਨਹੀਂ ਗੀ।
ਹੂੰ। ਹੂੰ।
ਇਹਦਾ ਦਸੰਬਰ ਦਾ ਜਨਮ ਆ ਤੇ ਇਹ ਦੋ ਵਾਰੀ ਹੀਟ ਚ ਆ ਗਈ ਬਈ।
ਹੂੰ।
ਇਹ ਆਪਾਂ ਕ੍ਰੋਸ ਨਹੀਂ ਕਰਾਈ, ਛੋਟੀ ਜ਼ਿਆਦੇ ਆ।
ਠੀਕ ਹੈ।
ਇਹ ਛੇਤੀ ਵਾਧਾ ਹੁੰਦਾ ਇਹਨਾਂ 'ਚ।
ਠੀਕ ਹੈ। ਹੂੰ।
ਖੀਰੀ ਬੱਕਰੀ ਸੂਪੀ ਮੰਨ ਲਓ ਸਾਲ ਦੇ ਵਿੱਚ ਹੀ ਆਪਾਂ ਨੂੰ ਬੱਚੇ ਦੇਗੀ, ਇੱਕ ਦਿੱਤਾ ਜਾਂ ਦੋ ਬੱਚੇ ਦਿੱਤੇ, 2 ਮਹੀਨੇ ਬਾਅਦ ਉਹਨੇ ਫੇਰ ਕ੍ਰੋਸ ਹੋ ਜਾਣਾ।
ਹੂੰ।
ਜਿਹੜਾ ਉਹਨੇ ਬੱਚਾ ਦਿੱਤਾ ਪੱਠ ਮੰਨ ਲਓ, 5 ਮਹੀਨਿਆਂ ਬਾਅਦ ਉਹਨੇ ਫਿਰ ਬਣ ਜਾਣਾ।
ਹੂੰ।
1.5 ਸਾਲ ਦੇ ਵਿੱਚ ਮੰਨ ਲਓ ਆਪਣੇ ਕੋਲੇ ਇੱਕ ਨਗ ਤੋਂ 5 ਨਗ ਤਿਆਰ ਹੋ ਸਕਦੇ ਆ 1.5 ਸਾਲ ਦੇ ਵਿੱਚ, ਹਨਾ।
ਠੀਕ ਹੈ। ਹੂੰ। 1.5 ਸਾਲ ਦੇ ਵਿੱਚ। ਠੀਕ ਹੈ।
ਜਿਹੜਾ ਬੀਟਲ ਦਾ ਜੇ ਆਪਾਂ ਵਧੀਆ ਕੁਆਲਿਟੀ ਬਰੀਡ ਤਿਆਰ ਕਰਨੀ ਆ ਤਾਂ ਆਪਾਂ ਨੂੰ 1.5 ਸਾਲ ਪੱਠ ਤੇ ਸਬਰ ਕਰਨਾ ਪਊਗਾ, ਫੇਰ ਆਪਾਂ ਉਹਨੂੰ ਕ੍ਰੋਸ ਕਰਾਵਾਂਗੇ, ਕਿਉਂਕਿ ਹਾਈਟ ਵੀ ਜ਼ਰੂਰੀ ਆ, ਉਹਦੀ ਗਰੋਥ, ਉਹਦਾ ਮੰਨ ਲਓ ਜਿਹੜੀ ਬੱਚੇਦਾਨੀ ਡਿਵੈਲਪ ਹੋਣ ਲਈ ਟਾਈਮ ਚਾਹੀਦਾ।
ਹੂੰ। ਹੂੰ। ਹੂੰ।
ਬੀਟਲ ਬੱਕਰੀ ਦੀ ਪਛਾਣ ਹੀ ਇਹ ਆ ਵੀ ਹੱਡਾਂ ਪੈਰਾਂ ਦੀ ਵੱਡੀ ਹੁੰਦੀ ਆ, ਮਜ਼ਬੂਤ ਹੁੰਦੀ ਆ, ਹਨਾ।
ਵੱਡੀ ਹੁੰਦੀ ਆ। ਹੂੰ।
ਬਰਬਰੀ ਦਾ ਇਹ ਆ ਵੀ ਆਪਾਂ ਜਦੋਂ ਬੱਚੇ ਲੈਣੇ ਆ, ਬਰੀਡਿੰਗ ਲੈਣੀ ਆ, ਛੋਟੀਆਂ ਛੋਟੀਆਂ ਪੱਠਾਂ ਕ੍ਰੋਸ ਹੋ ਜਾਂਦੀਆਂ, ਆਪਦੀ ਆਪ ਹੀ ਹੋ ਜਾਂਦੀਆਂ।
ਹੂੰ।
ਕਦੇ ਐ ਨਹੀਂ ਆਪਾਂ ਲਵਾਈਆਂ ਜਾਂ 4-4 ਮਹੀਨਿਆਂ ਦੀਆਂ, ਇਹ ਹੀਟ 'ਚ ਆ ਜਾਂਦੀਆਂ ਬਈ 4-5 ਮਹੀਨਿਆਂ ਦੀਆਂ ਹੀ। ਤੇ ਬੱਚੇ ਨਾਲ ਦੀ ਨਾਲ ਵਿਕਦੇ ਆ, ਸੋਹਣੇ ਲੱਗਦੇ ਆ।
ਠੀਕ ਹੈ। ਹੂੰ।
ਬੀਟਲ ਦਾ ਬੱਚਾ ਮੰਨ ਲਓ ਥੋੜ੍ਹਾ ਜਿਹਾ ਰੇਟ ਵੱਧ ਹੁੰਦਾ, ਇਹਦਾ 4-5 ਹਜ਼ਾਰ ਦਾ ਬੱਚਾ ਆਮ ਹੀ ਮਿਲ ਜਾਂਦਾ। ਅਗਲਾ ਰੱਖਣ ਵਾਲਾ ਪਹਿਲੀ ਵਾਰ ਵਾਲਾ ਲੈ ਜਾਂਦਾ ਵੀ ਯਾਰ ਪੱਠ ਤਿਆਰ ਕਰ ਲਾਂਗੇ।
ਹੂੰ।
ਛੋਟੇ ਛੋਟੇ ਬੱਚੇ ਸੋਹਣੇ ਲੱਗਦੇ ਆ, ਇਸ ਕਰਕੇ ਵੀ ਬਰਬਰੀ ਦਾ ਕੰਮ ਵਧੀਆ ਹੈਗਾ।
ਵੀ ਇਹ ਮੋਟਾ ਮੋਟਾ ਇਹਨਾਂ 'ਚ ਫਰਕ ਇਹੀ ਹੈ ਹਨਾ, ਵੀ ਜੇ ਕਿਸੇ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ ਹੋਵੇ ਉਹ ਬਰਬਰੀ ਤੋਂ ਕਰ ਸਕਦਾ।
ਹਾਂ, ਨਵੇਂ ਬੰਦੇ ਲਈ ਬਈ ਸੌਖਾ, ਇਹਦੇ 'ਚ ਗਰੋਥ ਛੇਤੀ ਆ।
ਬਰਬਰੀ ਸੌਖਾ ਹਨਾ।
ਜਿਵੇਂ ਮੈਂ ਪਹਿਲਾਂ ਦੱਸਿਆ ਵੀ 1.5 ਸਾਲ 'ਚ ਇੱਕ ਨਗ ਤੋਂ 5 ਹੋ ਜਾਂਦੇ ਆ, ਵਧੀਆ ਜੇ ਸੰਭਾਲ ਆ।
ਹੂੰ। ਹੂੰ।
ਤੇ ਜਿਹੜੇ ਬੰਦੇ ਦੀ ਸੰਭਾਲ ਨਹੀਂ ਬਈ, ਉਹ ਜਿਹੜੀ ਮਰਜ਼ੀ ਨਸਲ ਲੈ ਆਵੇ, ਜਿਹਨੇ ਸ਼ੌਂਕ ਨਾਲ ਨਹੀਂ ਰੱਖਣੀ ਆ, ਇੱਕ ਨਗ ਤੋਂ ਵੀ ਉਹ ਖਤਮ ਕਰ ਦੂਗਾ।
ਹੂੰ।
ਬਹੁਤ ਬੰਦੇ ਆ ਬਈ ਹਨਾ, ਪਹਿਲਾਂ ਪਹਿਲਾਂ ਸ਼ੌਂਕ ਹੁੰਦਾ, ਵੀਡੀਓ ਦੇਖ ਲਿਆ, ਕਿਸੇ ਨੂੰ ਦੇਖ ਲਿਆ ਕੰਮ ਕਰਦੇ ਨੂੰ, ਲੈ ਆਉਂਦੇ ਆ, ਪਰ ਬਾਅਦ ਦੇ ਵਿੱਚ ਛੇਤੀ ਅੱਕ ਜਾਂਦੇ ਆ ਵੀ ਯਾਰ ਇਹਦੇ 'ਚ ਤਾਂ ਮੱਥਾ ਬਾਹਲਾ ਵੱਜਦਾ, ਇਹ ਤਾਂ ਮੈਂ ਮੈਂ ਕਰੀ ਜਾਂਦੀਆਂ, ਇਹ ਤਾਂ ਰੱਜਦੀਆਂ ਨਹੀਂ, ਜੇ ਜ਼ਿਆਦੇ ਪਾ ਤੇ ਮੋਕ ਲੱਗ ਗਈ ਹੈ ਨਾ।
ਹੂੰ। ਹੂੰ ਹੂੰ ਹੂੰ
ਬਾਈ ਕੋਈ ਵੀ ਚੀਜ਼ ਆ ਸਮਝਣਾ ਪੈਂਦਾ ਹੁੰਦਾ। ਆਪਣੇ ਬੱਚਾ ਜਨਮ ਲੈਂਦਾ ਘਰੇ ਹਨਾ, ਤਾਂ ਬੱਚੇ ਦਾ ਵੀ ਆਪਾਂ ਨੂੰ ਹੌਲੀ ਹੌਲੀ ਸਮਝ ਆਉਂਦੀ ਆ ਨਾ ਵੀ ਕਿਉਂ ਰੋਂਦਾ, ਕੀ ਖਾਣਾ ਇਹਨੇ।
ਹੂੰ ਹੂੰ ਸਹੀ ਹੈ,
ਬੱਚੇ ਨੂੰ ਵੀ ਵੱਧ ਦੁੱਧ ਚੁੰਘ ਲਏ, ਉਹਨੂੰ ਵੀ ਲੈਟਰੀਨਾਂ ਲੱਗ ਜਾਂਦੀਆਂ, ਬੱਚਾ ਵੀ ਬਿਮਾਰ ਹੁੰਦਾ, ਡਾਕਟਰਾਂ ਦੇ ਲੈ ਲੈ ਜਾਂਦੇ ਆ।
ਸਹੀ ਹੈ ਜੀ। ਹੂੰ
ਇਹਨਾਂ ਨੂੰ ਬੱਚਿਆਂ ਵਾਂਗੂ ਸਾਂਭੋ ਹਨਾ। ਜਦੋਂ ਮਾੜੀ ਜਿਹੀ ਦਿੱਕਤ ਆਉਂਦੀ ਆ, ਉਹਦੇ ਨਾਲ ਦੀ ਨਾਲ ਟਰੀਟਮੈਂਟ ਦੇ ਦਿਓ।
ਠੀਕ ਹੈ ਜੀ।
ਆਪਣੇ ਹੁਣ ਜਿਵੇਂ ਬੱਕਰੀ ਨੂੰ ਕੋਈ ਲੱਗਦਾ ਪਾਸੇ ਬਹਿ ਗਈ, ਕੰਡਮ ਲੱਗਦੀ ਆ, ਸੁਸਤ ਲੱਗਦੀ ਆ, ਆਪਾਂ ਨਾਲ ਦੀ ਨਾਲ ਉਹਨੂੰ ਗੋਲੀਆਂ ਦੇ ਦਿੰਦੇ ਆ।
ਹੂੰ
ਕਦੇ ਐ ਛੇਤੀ ਕਿਤੇ ਟੀਕਾ ਟੂਕਾ ਲਾਉਣ ਦੀ ਲੋੜ ਨਹੀਂ ਪਈ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਇਹਦੇ ਵਿੱਚ ਫਿਰ ਆਪਣੀ ਇਨਕਮ ਦਾ ਸੋਰਸ ਕੀ ਹੁੰਦਾ ਤੇ ਕਿੰਨੀ ਕੁ ਇਨਕਮ ਆਪਾਂ ਨੂੰ ਹੋ ਜਾਂਦੀ ਹੈ ਐਵਰੇਜ?
ਇਨਕਮ ਬਈ ਇੱਕ ਬੱਕਰੀ ਆ, ਮੰਨ ਲਓ ਜਿਵੇਂ ਬਰਬਰੀ ਬੱਕਰੀ ਆ ਹਨਾ, ਆਪਾਂ 10,000 ਦੀ ਬੱਕਰੀ ਲੈ ਲਈ, ਉਹਨੂੰ ਗੱਭਣ ਕਰਾਇਆ, 5 ਮਹੀਨਿਆਂ ਬਾਅਦ ਉਹ ਸੂਗੀ, ਦੋ ਬੱਚੇ ਦਿੱਤੇ ਉਹਨੇ।
ਹੂੰ ਹੂੰ
ਘੱਟ ਤੋਂ ਘੱਟ ਬਈ 5-5 ਹਜ਼ਾਰ ਦਾ ਬੱਚਾ ਆਪਾਂ ਮੰਨ ਕੇ ਚੱਲਦੇ ਹਾਂ ਬਰਬਰੀ ਦਾ।
ਠੀਕ ਹੈ। ਹੂੰ
ਦੋ ਬੱਚੇ ਦੇ ਤੇ ਉਹਨੇ 10,000 ਦੇ ਹੋ ਗਏ।
ਹੂੰ
ਬੱਕਰੀ ਤੁਹਾਡੀ ਓਨੇ ਦੀ ਓਨੇ ਦੀ ਹੈਗੀ ਆ ਹਨਾ।
ਓਨੇ ਦੀ ਹੈਗੀ ਆ।
ਜੇ ਵਧੀਆ ਸੰਭਾਲ ਕਰਾਂਗੇ ਤਾਂ ਸਾਲ ਦੇ ਵਿੱਚ ਬੱਕਰੀ ਆਪਾਂ ਫ੍ਰੀ ਕਰ ਸਕਦੇ ਹਾਂ।
ਹੂੰ
ਇੱਕ ਬੱਕਰੀ ਤੋਂ, ਬਰਬਰੀ ਤੋਂ ਆਪਾਂ ਸਾਲ ਦੇ ਵਿੱਚ ਦੋ ਸੂਏ ਵੀ ਲੈਂਦੇ ਆ ਜੀ, ਜਾਂ ਤੁਸੀਂ ਲਾ ਲਓ ਵੀ 15 ਮਹੀਨਿਆਂ 'ਚ ਵੀ ਦੋ ਸੂਏ ਲੈਂਦੇ ਆ, ਤਾਂ ਆਪਾਂ ਨੂੰ 20,000 ਆਮਦਨ ਦੋ ਸੂਇਆਂ ਦੀ ਇੱਕ ਬੱਕਰੀ ਦਿੰਦੀ ਆ।
ਠੀਕ ਹੈ। ਹੂੰ ਹੂੰ
ਘੱਟ ਤੋਂ ਘੱਟ 10,000 ਆ ਬਈ।
ਠੀਕ ਹੈ।
ਕਈ ਹੁਣ ਇਹੋ ਜਿਹੀ ਕੁਆਲਿਟੀ ਵੀ ਹੈਗੀ ਆ, ਜਿਵੇਂ ਆ ਘੋਨੀਆਂ ਪੱਠਾਂ ਫਿਰਦੀਆਂ, ਇਹ ਮੰਨ ਲਓ ਅੱਜ 4-4 5-5 ਮਹੀਨਿਆਂ ਦੀਆਂ, ਇਹ 15-15 ਹਜ਼ਾਰ ਦੀਆਂ ਵੀ ਨਹੀਂ ਖੜਦੀਆਂ।
ਹੂੰ ਹੂੰ
ਵੀ ਆਪਾਂ ਤਾਂ ਘੱਟ ਤੋਂ ਘੱਟ ਲਾਇਆ ਵੀ ਜਿਹੜਾ ਜਮਾਂ ਡਾਊਨ ਰੇਟ ਆ ਯਾਰ ਹਨਾ, 4-5 ਹਜ਼ਾਰ।
ਠੀਕ ਹੈ। ਹੂੰ
ਤੇ ਜੇ ਜ਼ਿਆਦਾ ਚੰਗੀ ਬਰੀਡ ਆਪਣੇ ਕੋਲੇ ਤਾਂ ਬਈ ਜੰਮਦੇ ਬੱਚੇ 15-15 20-20 ਹਜ਼ਾਰ ਦੇ ਵਿਕਦੇ ਆ। ਪਰ ਆਪਾਂ ਉਹ ਚੀਜ਼ ਨਹੀਂ ਲੈ ਕੇ ਚੱਲਦੇ, ਆਪਾਂ ਕਹਿੰਦੇ ਵੀ ਜਮਾਂ ਡਾਊਨ ਤੋਂ ਚੱਲੋ, 5000 ਦਾ ਇੱਕ ਬੱਚਾ ਮੰਨ ਲਓ, ਇੱਕ ਬੱਕਰੀ ਤੁਹਾਨੂੰ ਇੱਕ ਸੂਏ 'ਚ 10,000 ਆਮਦਨ ਦੇ ਕੇ ਜਾਊਗੀ ਜੇ ਚੰਗੀ ਸੰਭਾਲ ਕਰੋਗੇ।
ਹੂੰ ਤੇ
ਤੇ ਆਮਦਨ ਵਧੀਆ ਹੈਗੀ ਆ। 10 ਬੱਕਰੀਆਂ ਜਿਹਨੇ ਰੱਖੀਆਂ ਹਨਾ, ਤੁਸੀਂ ਲਾ ਲਓ ਵੀ 1 ਲੱਖ ਰੁਪਇਆ ਇੱਕ ਸੂਏ ਦਾ ਬਣਦਾ।
ਹੂੰ ਹੂੰ
ਉਹਦੇ ਚੋਂ ਕੁਛ ਬੱਚੇ ਚੰਗੇ ਰੱਖ ਲਓ, ਕੁਛ ਸੇਲ ਕਰ ਦਿਓ, ਤੁਹਾਡਾ ਖਰਚਾ ਪਾਣੀ ਵੀ ਕੱਢ ਦੇਣਗੇ।
ਹੂੰ
ਤੇ ਬਾਕੀ ਆਏ ਆ ਇਹ ਜਿਹੀਆਂ ਜਿਹੜੀਆਂ ਆਮਦਨਾਂ ਹੁੰਦੀਆਂ ਬਈ ਵੀਡੀਓ 'ਚ ਆਪਾਂ ਦੱਸ ਦਿੰਦੇ ਹਾਂ, ਬਾਅਦ 'ਚ ਕਮੈਂਟ ਕਰਦੇ ਆ ਲੋਕ, ਆਮਦਨ ਫਿਕਸ ਨਹੀਂ ਹੁੰਦੀ।
ਹੂੰ ਸਹੀ ਹੈ ਜੀ।
10,000 ਇੱਕ ਬੱਕਰੀ ਨੇ ਦੇਣਾ, ਹੋ ਸਕਦਾ 20 ਵੀ ਦੇ ਜੇ, ਹੋ ਸਕਦਾ ਉਹ 5 ਤੇ ਵੀ ਰਹਿ ਸਕਦੀ, ਇੱਕ ਬੱਚਾ ਡੈੱਡ ਹੋ ਗਿਆ, ਆਮਦਨ ਘੱਟ ਜਾਣੀ ਆ।
ਹੋ ਸਕਦਾ 20 ਦੇ ਦੇ। ਹੂੰ
ਇਹ ਆਪਾਂ ਮੰਨ ਲਓ ਆਈਡੀਆ ਲਾ ਕੇ ਚੱਲਣਾ ਹੁੰਦਾ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜੇ ਆਪਾਂ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ, ਜਿਵੇਂ ਆਪਾਂ ਘਰੇ ਆਮ ਪਸ਼ੂ ਰੱਖਦੇ ਹਾਂ ਹਨਾ, ਜਿਵੇਂ ਉਹਨਾਂ ਨੂੰ ਆਪਾਂ ਪੱਠੇ ਪਾ ਦਿੰਦੇ ਹਾਂ, ਜਮੀ ਲੂਸਣ ਵਗੈਰਾ ਪਾ ਦਿੰਦੇ ਹਾਂ, ਇਹ ਵੀ ਉਹੀ ਚੀਜ਼ਾਂ ਤੇ ਪਲ ਜਾਂਦੀਆਂ, ਕੋਈ ਸਪੈਸ਼ਲ ਖੁਰਾਕ ਚਾਹੀਦੀ ਆ?
ਹਾਂਜੀ। ਬਾਈ ਆਪਾਂ ਇਹਨਾਂ ਨੂੰ ਦੇਸੀ ਤਰੀਕੇ ਨਾਲ ਰੱਖਦੇ ਆ।
ਹੂੰ ਠੀਕ ਹੈ।
ਇਦੋਂ ਪਹਿਲਾਂ ਤੂੜੀ ਪਾਈ ਆ, ਤੂੜੀ 'ਚ ਫੀਡ ਦਾਣਾ ਰਲਾ ਦਿੰਦੇ ਸੀ। ਆਹ ਹੁਣ ਜਿਵੇਂ ਤੁਸੀਂ ਦੇਖ ਲਓ ਮੱਕੀ ਦੀ ਦਲੀ ਹੋਈ ਮੱਕੀ ਆ, ਦਰੜ ਫਰੜ, ਇਹਦੇ 'ਚ ਕਣਕ ਦੀ ਕਿਣਕੀ ਰਲਾਤੀ, ਠੀਕ ਹੈ ਜੀ, ਇਹ ਪਾ ਦਿੰਨੇ ਆ।
ਠੀਕ ਹੈ। ਹੂੰ। ਠੀਕ ਹੈ।
ਹੁਣ ਆਪਾਂ ਸਾਈਲੇਜ ਪਾਈ ਜਾਂਦੇ ਮੱਕੀ ਦਾ, ਮੱਕੀ ਦੇ ਸਾਈਲੇਜ 'ਚ ਆਹ ਚੀਜ਼ ਰਲਾ ਦਿੰਨੇ ਆ।
ਠੀਕ ਹੈ।
ਜਿਵੇਂ ਤੁਸੀਂ ਦੇਖਿਆ ਹੀ ਆ, ਬੱਕਰੀਆਂ ਹੁਣ ਖਾ ਕੇ ਬੈਠੀਆਂ।
ਹੂੰ।
ਮੱਕੀ ਦਾ ਸਾਈਲੇਜ ਬਈ ਸੁੱਕੇ ਨੀਰੇ ਨਾਲੋਂ ਸਸਤਾ ਪੈਂਦਾ।
ਹੂੰ।
ਮੱਕੀ ਵੀ ਹੁੰਦੀ ਆਲੂ ਵਾਲੀ ਮੱਕੀ ਦਾ, ਹੁਣ ਜਿਵੇਂ ਚਾਰ ਆਈ ਜਾਂਦਾ, ਵਧੀਆ ਗਰੋਥ ਕਰਦੀਆਂ ਬੱਕਰੀਆਂ, ਬਾਹਰੋਂ ਹੋਰ ਖਰਚਾ ਕਰਨ ਦੀ ਕੋਈ ਲੋੜ ਨਹੀਂ।
ਹੂੰ।
ਜੇ ਆਪਾਂ ਸੁੱਕਾ ਚਾਰਾ ਪਾਉਣਾ, ਮੂੰਗਫਲੀ ਗਵਾਰੇ ਦਾ, ਮੂੰਗੀ ਦਾ, ਉਹ ਵੀ ਬਹੁਤ ਵਧੀਆ, ਉਹ ਵੀ ਦੇ ਸਕਦੇ ਆ।
ਹੂੰ।
ਜਿਹੜਾ ਇਹ ਚੀਜ਼ਾਂ ਨਹੀਂ ਪਾਉਣਾ ਚਾਹੁੰਦਾ, ਤੂੜੀ ਦੇ ਵਿੱਚ ਆਪਾਂ ਸੰਨੀ ਕਰ ਦਿਓ, ਸਰ੍ਹੋਂ ਦੀ ਖਲ, ਦਾਣਾ ਕਣਕ ਦਾ ਜੋ ਵੀ ਆ, ਉਹਦੇ 'ਤੇ ਵੀ ਪਲ ਜਾਂਦੀ ਆ। ਹਰੇ ਪੱਠੇ ਆ, ਹਰੇ ਪੱਠਿਆਂ 'ਤੇ ਵੀ ਪਲ ਜਾਂਦੀ ਆ, ਕੋਈ ਦਿੱਕਤ ਨਹੀਂ।
ਠੀਕ ਹੈ। ਵੀ ਜੇ ਆਪਾਂ ਇਹ ਕੰਮ ਨਾਲ ਨਾਲ ਕਰੀਏ ਨਾ ਖੇਤੀ ਦੇ, ਤੁਹਾਡੇ ਕਹਿਣ ਦਾ ਮਤਲਬ ਵੀ ਵਧੀਆ ਕੰਮ ਹੈ ਇਹ, ਖਰਚਾ ਘੱਟ ਆਉਂਦਾ ਇਹਦਾ, ਥਾਂ ਵੀ ਘੱਟ ਰੁਕਦਾ, ਜਿਵੇਂ ਆਪਾਂ ਦੇਖੀ ਜਾਂਦੇ ਹਾਂ, ਘੱਟ ਜਗ੍ਹਾ ਦੇ ਵਿੱਚ ਆਪਾਂ ਵਧੀਆ ਇਨਕਮ ਲੈ ਸਕਦੇ ਹਾਂ, ਹਨਾ।
ਬਹੁਤ ਵਧੀਆ। ਬਹੁਤ ਬਹੁਤ ਵਧੀਆ ਕੰਮ ਆ ਬਾਈ। ਆਏਂ ਆ ਵੀ ਜਿਹਨੇ ਅੱਜ ਮੰਨ ਲਓ 5-10 ਬੱਕਰੀਆਂ ਲੈ ਲਈਆਂ, ਪਹਿਲਾਂ ਆਪਾਂ ਕੋਈ ਕੰਮ ਕਰਦੇ, ਇਹ ਨਹੀਂ ਵੀ ਕੰਮ ਛੱਡ ਦਿਓ, ਬੱਕਰੀਆਂ ਨੂੰ ਸਾਈਡ 'ਤੇ ਰੱਖੋ, ਆਪਦਾ ਨਾਲ ਨਾਲ ਕੰਮ ਕਰਦੇ ਰਹੋ, ਸਾਈਡ ਬਿਜ਼ਨਸ 'ਤੇ ਰੱਖੋ ਇੱਕ ਵਾਰੀ ਸ਼ੁਰੂ 'ਚ।
ਹੂੰ। ਹੂੰ। ਸਾਈਡ ਬਿਜ਼ਨਸ ਹੈ ਇਹ। ਹੂੰ।
ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਗਰੋਥ ਹੋ ਰਹੀ ਆ, ਆਪਣਾ ਕੰਮ ਵਧ ਰਿਹਾ, 40-50 ਬੱਕਰੀਆਂ ਹੋ ਗਈਆਂ, ਫਿਰ ਚਾਹੇ ਇਹਨੂੰ ਮੇਨ ਬਿਜ਼ਨਸ ਬਣਾ ਲਓ, ਬਰੀਡਿੰਗ ਦੇ ਕੰਮ ਕਰੋ, ਵਧੀਆ 2-4 ਬਰੀਡਰ ਰੱਖੋ, ਅੱਗੇ ਆਪਦੀਆਂ ਪੱਠਾਂ ਬਰੀਡਰ ਸੇਲ ਕਰਦੇ ਰਹੋ।
ਹੂੰ। ਠੀਕ ਹੈ ਜੀ। ਹੂੰ।
ਜਿਹਦੇ ਕੋਲੇ ਬਈ 30-40 ਬੱਕਰੀਆਂ, ਉਹਦੀ ਤਾਂ ਕੋਈ ਰੀਸ ਹੀ ਨਹੀਂ ਕਰਦਾ ਹਨਾ, ਚੰਗੀਆਂ ਬੱਕਰੀਆਂ।
ਹੂੰ।
ਤੇ ਸ਼ੁਰੂ 'ਚ ਜਿਹੜੇ ਭਰਾ 5-10 ਬੱਕਰੀਆਂ ਤੋਂ ਕਰਦੇ ਆ, ਉਹ ਐ ਨਹੀਂ ਵੀ ਆਪਦਾ ਕੰਮ ਛੱਡ ਕੇ, ਆਪਾਂ ਜਿਵੇਂ ਵੀਡੀਓ ਦੇਖਦੇ ਵੀ ਨੌਕਰੀ ਛੱਡ ਕੇ ਬੱਕਰੀ ਫਾਰਮ ਸ਼ੁਰੂ ਕੀਤਾ, ਉਹ ਕੰਮ ਨਾ ਕਰੋ।
ਠੀਕ ਹੈ। ਹੂੰ।
ਉਹ ਗੱਲਾਂ ਫਿਰ ਵੀਡੀਓ 'ਚ ਹੀ ਰਹਿ ਜਾਂਦੀਆਂ, ਬਾਅਦ ਦੇ ਵਿੱਚ ਆਪਾਂ ਪਛਤਾਉਣੇ ਆ, ਕਿੱਤੇ ਨੂੰ ਭੰਡਦੇ ਆ।
ਉਹ ਵੀਡੀਓ 'ਚ ਹੀ ਰਹਿ ਜਾਂਦੀਆਂ। ਹੂੰ।
ਖੇਤੀ ਕਰਦੇ ਹੋ, ਨੌਕਰੀ ਕਰਦੇ ਹੋ, ਕੋਈ ਬਿਜ਼ਨਸ ਕਰਦੇ ਹੋ, ਉਹ ਆਪਦਾ ਕਰਦੇ ਰਹੋ, ਬੱਕਰੀਆਂ ਨੂੰ ਨਾਲ ਰੱਖੋ, ਉਹ ਵਧੀਆ ਰਹੂਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਹੁਣ ਜਿਵੇਂ ਆਪਾਂ ਇਹ ਕੰਮ ਸ਼ੁਰੂ ਕਰਿਆ ਹੋਣਾ ਹਨਾ, ਤੇ ਆਪਾਂ ਨੂੰ ਇਹ ਗੱਲਾਂ ਸੁਣਨ ਨੂੰ ਮਿਲੀਆਂ ਹੋਣਗੀਆਂ ਵੀ ਜੱਟ ਬੰਦਾ ਹੋਵੇ ਕਿੱਧਰ ਕਿਹੋ ਜਿਹੇ ਕੰਮ ਲੱਗਿਆ ਪਿਆ, ਇਹ ਵੀ ਆਪਣੇ ਨਾਲ ਗੱਲਾਂ ਹੋਈਆਂ ਵੀ ਇਹ ਸੁਣਨ ਨੂੰ ਅਕਸਰ ਹੀ ਮਿਲਦੀਆਂ ਹਨਾ ਆਪਾਂ ਨੂੰ, ਵੀ ਬੱਕਰੀਆਂ ਰੱਖੀ ਫਿਰਦੇ ਆ ਯਾਰ ਤੁਸੀਂ, ਬੱਕਰੀਆਂ ਚਾਰਦੇ ਫਿਰਦੇ ਆ ਹਨਾ, ਵੀ ਇਹ ਕੀ ਕੰਮ ਫੜ ਲਿਆ।
ਹੂੰ ਸ਼ੁਰੂ 'ਚ ਬਾਈ ਹੁੰਦਾ ਹੀ ਆ। ਹਾਂ, ਸ਼ੁਰੂ 'ਚ ਬਾਈ ਉਹ ਰੱਖੀਆਂ, ਕਹਿੰਦੇ ਹੁੰਦੇ ਸੀ ਜਿਹੜੇ ਕੋਈ ਮਿਲਦੇ ਗਿਲਦੇ ਸੀ ਯਾਰ ਦੋਸਤ ਰਿਸ਼ਤੇਦਾਰ ਵੀ ਯਾਰ ਇਹ ਕਿਹੜਾ ਕੰਮ ਆ, ਤੂੰ ਜੱਟ ਜ਼ਿਮੀਂਦਾਰ ਵਾਲਾ ਕੰਮ ਕਰ, ਬੱਕਰੀਆਂ ਹਨਾ ਮੈਂ ਮੈਂ ਕਰੀ ਜਾਂਦੀਆਂ।
ਹੂੰ। ਹੂੰ।
ਤੇ ਪਰ ਆਪਾਂ ਕਿਸੇ ਦੀ ਮੰਨ ਕੇ ਨਹੀਂ, ਸੋਚ ਕੇ ਨਹੀਂ ਚੱਲਣਾ ਵੀ ਆਪਾਂ ਨੂੰ ਕੋਈ ਕੀ ਕਹਿੰਦਾ।
ਹੂੰ।
ਗਲਤ ਕੰਮ ਨਹੀਂ ਬਈ ਕੋਈ ਹਨਾ, ਕੋਈ ਆਪਾਂ ਮਾੜਾ ਕਿੱਤਾ ਨਹੀਂ ਕਰਦੇ, ਜਾਨਵਰਾਂ ਦੀ ਸੇਵਾ ਕਰਦੇ ਆ, ਇਹਨਾਂ ਤੋਂ ਕਮਾਈ ਲੈਂਦੇ ਆ।
ਹੂੰ। ਹੂੰ।
ਤੇ ਜਿਹੜੇ ਬੰਦੇ ਤੁਹਾਨੂੰ ਸ਼ੁਰੂ 'ਚ ਕਹਿੰਦੇ ਹੁੰਦੇ ਵੀ ਇਹ ਮਾੜਾ ਕੰਮ ਆ, ਬਾਅਦ 'ਚ ਤੁਹਾਡੇ ਤੋਂ ਬੱਚੇ ਵੀ ਉਹੀ ਮੰਗਦੇ ਹੁੰਦੇ ਆ।
ਹੂੰ। ਉਹੀ ਮੰਗਦੇ ਹੁੰਦੇ ਆ।
ਹਾਂ, ਕੁਛ ਤਾਂ ਰੱਖਣ ਲੱਗ ਗਏ, ਕੁਛ ਫਿਰਦੇ ਆ ਰੱਖਣ ਨੂੰ।
ਹੂੰ। ਠੀਕ ਹੈ।
ਤੇ ਲੋਕਾਂ ਨੂੰ ਜਿਹੜਾ ਆਪਾਂ ਮੋਟੀਵੇਟ ਕਰਨਾ ਆਪਦੇ ਕੰਮ ਨਾਲ, ਇਹ ਨਹੀਂ ਵੀ ਕਿਸੇ ਨਾਲ ਲੜਨਾ ਜਾਂ ਆਪਾਂ ਸਟੇਟਸ ਪਾਈ ਅੱਗੇ ਰਿਸ਼ਤੇਦਾਰਾਂ ਦੇ ਖਿਲਾਫ ਜਾਂ ਜਿਹੜੇ ਕਹਿੰਦੇ ਆ ਹਨਾ ਵੀ ਲੋਕ ਐ, ਉਹ ਕੰਮ ਨਹੀਂ ਕਰਨਾ।
ਸਹੀ ਹੈ ਜੀ। ਹੂੰ।
ਆਪਦਾ ਮਿਹਨਤ ਕਰੋ, ਜਦੋਂ ਤੁਹਾਡੇ ਬੱਚੇ ਵਿਕਣਗੇ, ਬੱਕਰੀਆਂ ਵਿਕਣਗੀਆਂ, ਫਿਰ ਉਹੀ ਲੋਕ ਤੁਹਾਨੂੰ ਆਪਦੀ ਆਪ ਕਹਿਣਗੇ ਵੀ ਹਾਂ ਯਾਰ ਕੰਮ ਤਾਂ ਬਾਹਲਾ ਵਧੀਆ, ਆਪਾਂ ਵੀ ਕਰ ਲਈਏ।
ਠੀਕ ਆ।
ਹਾਂਜੀ।
ਤੇ ਬਾਈ ਜੀ, ਇਹ ਹੁਣ ਜੇ ਕਿਸੇ ਨੇ ਆਪਣੀਆਂ ਵੀਡੀਓ ਕੋਈ ਬੰਦਾ ਦੇਖਦਾ ਹਨਾ, ਕਿਸੇ ਨੇ ਬੱਕਰੀਆਂ ਲੈਣੀਆਂ ਹੁਣ, ਆਪਾਂ ਸੇਲ ਪਰਚੇਜ ਦਾ ਉਵੇਂ ਕੰਮ ਵੀ ਕਰਦੇ ਆ?
ਨਹੀਂ ਬਈ, ਇਹਨਾਂ ਚੋਂ ਕੋਈ ਦੇ ਦਿਆਂਗੇ ਬੱਕਰੀਆਂ, ਇੱਕ ਦੋ ਸੂਈਆਂ ਹੈਗੀਆਂ, ਮੈਂ ਤੁਹਾਨੂੰ ਦਿਖਾ ਦਿੰਦਾ। ਚਲੋ ਵੈਸੇ ਸੇਲ ਪਰਚੇਜ ਦਾ ਨਹੀਂ ਬਈ ਹੁਣ ਟਾਈਮ ਨਹੀਂ ਲੱਗਦਾ, ਆਪਣਾ ਚੈਨਲ ਦਾ ਕੰਮ ਜ਼ਿਆਦਾ ਹੋਣ ਕਰਕੇ ਨਾ, ਤੇ ਆਪਣਾ ਖਰੀਦ ਵੇਚਣ ਦਾ ਟਾਈਮ ਨਹੀਂ ਲੱਗਦਾ।
ਹੂੰ ਹੂੰ ਠੀਕ ਹੈ ਜੀ।
ਜਿਵੇਂ ਆਹ ਬੱਕਰੀ ਆ, ਹੁਣ ਆਪਾਂ ਉਧਰ ਲੈ ਕੇ ਦਿਖਾ ਦਿੰਦੇ।
ਹੂੰ।
ਇਹ ਸੂਈ ਹੋਈ ਆ ਬਈ, ਇਹਦੇ ਨਾਲ ਦੋ ਬੱਚੇ ਆ।
ਠੀਕ ਹੈ।
ਹਾਂਜੀ, ਇਹ ਬੱਕਰੀ ਦੇ ਦਿਆਂਗੇ ਆਪਾਂ, ਪੱਠ ਬੱਕਰਾ ਬਈ ਇਹਦੇ ਨਾਲ।
ਠੀਕ ਹੈ, ਇੱਕ ਪੱਠ ਹੈ ਤੇ ਇੱਕ ਬੱਕਰਾ।
ਹਾਂਜੀ ਹਾਂਜੀ, ਬੱਚੇ ਬਹੁਤ ਸੋਹਣੇ ਆ, ਲਾਲ ਗੁਲਦਾਰ। ਆਜੋ।
ਤੇ ਇਹ ਕਦੋਂ ਕੁ ਸੂਈ ਹੈ ਬਈ, ਕਿੰਨਾ ਟਾਈਮ ਹੋ ਗਿਆ?
ਇਹਨੂੰ ਬਈ ਹੋ ਗਏ 20-25 ਦਿਨ ਹੋ ਗਏ ਹੋਣਗੇ ਸੂਈ ਨੂੰ। ਆਹ ਦੇਖੋ ਬਈ, ਪੂਰੇ ਵੱਡੇ ਫਰੇਮ ਦੀ ਬੱਕਰੀ ਆ।
20-25 ਦਿਨ ਹੋ ਗਏ।
ਆਹ ਇਹਦੇ ਬੱਚੇ ਆ।
ਠੀਕ ਹੈ ਜੀ।
ਠੀਕ ਆ, ਆਪਣੇ ਕੋਲ ਸੂਈਆਂ ਹੋਈਆਂ ਬੱਕਰੀਆਂ ਹੈਗੀਆਂ ਬਈ ਇੱਕ ਦੋ, ਤੇ ਪੱਠਾਂ ਇੱਕ ਦੋ ਹੈਗੀਆਂ, ਉਹ ਵੀ ਦੇ ਦਿਆਂਗੇ।
ਹੂੰ।
ਬਾਕੀ ਜਿਹੜੇ ਕੋਈ ਗੱਭਣ ਬੱਕਰੀਆਂ, ਉਹ ਤਾਂ ਆਪਾਂ ਹਜੇ ਬੱਚੇ ਲਵਾਂਗੇ। ਮੈਂ ਛੇਤੀ ਕਿਤੇ ਗੱਭਣ ਬੱਕਰੀ ਹੁਣ ਬਹੁਤ ਘੱਟ ਵੇਚਦਾ ਬਈ, ਰਿਜ਼ਲਟ ਲੈਂਦੇ ਆ।
ਹੂੰ।
ਆਹ ਬੱਕਰੀ ਦਾ ਵੀ ਆਪਾਂ ਨੂੰ ਬਹੁਤ ਚੰਗੇ ਪੈਸੇ ਮਿਲਦੇ ਸੀ, ਮੋਗੇ ਦਾ ਬਾਈ ਲੈਂਦਾ ਸੀ।
ਠੀਕ ਹੈ ਜੀ।
ਪਰ ਇਹ ਬੱਕਰੀ ਕਿਸੇ ਮੁੰਡੇ ਤੋਂ ਲੈ ਕੇ ਆਏ ਸੀ, ਵੈਸੇ ਉਹਨਾਂ ਨੇ ਕਿਹਾ ਸੀ ਵੀ ਬਰਬਰੇ ਤੋਂ ਬਣੀ ਆ।
ਹੂੰ।
ਮੈਂ ਕਿਹਾ ਵੀ ਆਪਾਂ ਬੱਚੇ ਲੈ ਕੇ ਦੇਖ ਲਈਏ ਯਾਰ, ਹੋਰ ਬੱਚੇ ਨਾ ਕੱਢ ਜੇ।
ਹੂੰ।
ਹੁਣ ਇਹ ਪਤਾ ਲੱਗ ਗਿਆ ਵੀ ਬੱਚੇ ਨੇ ਸੋਹਣੇ ਦਿੱਤੇ ਆ। ਆਹ ਪੱਠ ਅੱਗੇ ਖੜੀ ਆ, ਆਹ ਬੱਕਰਾ, ਤੇ ਸੋਹਣੀ ਬੱਕਰੀ ਆ ਬਈ। ਇਹ ਹੀਟ 'ਚ ਵੀ ਆ ਗਈ ਇੱਕ ਵਾਰੀ।
ਠੀਕ ਹੈ ਜੀ।
ਹਾਂ, ਇਹ ਕ੍ਰੋਸ ਨਹੀਂ ਕਰਾਈ। ਤੇ ਬੱਕਰੀਆਂ ਹੈਗੀਆਂ ਬਈ ਇੱਕ ਦੋ, ਦੇ ਦਿਆਂਗੇ, ਕੋਈ ਗੱਲ ਨਹੀਂ।
ਤੇ ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਸੀਗੀ ਆਪਣੀ ਅੱਜ ਬੱਕਰੀ ਫਾਰਮ ਨੂੰ ਲੈ ਕੇ ਵੀਡੀਓ, ਤੇ ਉਮੀਦ ਕਰਦੇ ਹਾਂ ਤੁਹਾਨੂੰ ਲਗਭਗ ਹਰੇਕ ਗੱਲ ਦਾ ਪਤਾ ਲੱਗ ਗਿਆ ਹੋਣਾ। ਬਾਕੀ ਬਹੁਤ ਗੱਲਾਂ ਰਹਿ ਜਾਂਦੀਆਂ ਹਨਾ, ਤੇ ਉਹ ਤੁਸੀਂ ਕਮੈਂਟ ਕਰਕੇ ਵੀ ਆਪਣੇ ਤੋਂ ਪੁੱਛ ਸਕਦੇ ਹੋ, ਤੇ ਆਪਾਂ ਫੇਰ ਵੀ ਬਾਈ ਕੋਲੇ ਆਉਂਦੇ ਰਵਾਂਗੇ। ਇਸ ਕਰਕੇ ਤੁਸੀਂ ਕਮੈਂਟ ਜ਼ਰੂਰ ਕਰਿਓ ਜਿਹੜੀ ਇਹਦੇ ਵਿੱਚ ਗੱਲ ਮਿਸ ਹੋ ਗਈ ਹੋਵੇ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਐਂ ਵਧੀਆ ਜਾਣਕਾਰੀ ਲੈ ਕੇ। ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।